ਦੇਖ ਲਓ ਜੀ, ਇੰਨੇ ਕੰਮ ਤਾਂ ਮੈਂ ਵੀ ਕਰ ਲੈਂਦੀ ਹੁੰਦੀ ਹੈਗੀ। ਤੇ ਆਪਾਂ ਗੁੰਨਦੇ ਹਾਂ ਜੀ ਆਟਾ। ਸਾਨੂੰ ਹੈਗੀਆਂ 3 ਦਿਨ ਦੀਆਂ ਛੁੱਟੀਆਂ, 15 ਅਗਸਤ ਦੀ ਹੈ, 16 ਅਗਸਤ ਦੀ ਹੈਗੀ ਤੇ 17 ਨੂੰ ਐਤਵਾਰ ਐਤਵਾਰ ਹੈਗਾ ਜੀ। ਤੇ ਸਾਨੂੰ ਤਿੰਨ ਛੁੱਟੀਆਂ ਆਈਆਂ ਹੁਣ ਇਕੱਠੀਆਂ। ਤੇ ਅੱਜ ਸਾਰੇ ਦਿਨ ਦੀ ਲਾਈਟ ਭੱਜੀ ਵੀ ਸੀਗੀ ਤੇ ਮੰਮਾ ਵੀ ਆਪਦਾ ਕੰਮ ਕਰ ਰਹੇ ਨੇਗੇ, ਤੇ ਕਿਉਂਕਿ ਪਾਣੀ ਮੁੱਕ ਗਿਆ ਸੀਗਾ ਜੀ ਉੱਤੋਂ, ਮੀਂਹ ਬਹੁਤ ਸੀਗਾ ਸਾਡੇ ਪਿੰਡ ਤਾਂ ਅੱਜ। ਤੇ ਚਲੋ ਠੀਕ ਹੈ ਜੀ, ਆਟਾ ਗੁੰਨ ਕੇ ਮਿਲਦੇ ਹਾਂ, ਬਣੇ ਰਹੋ ਬਲੌਗ ਨਾਲ। ਆਟਾ ਗੁੰਨਤਾ ਹੈਗਾ ਤੇ ਇਹਨੂੰ ਢੱਕ ਦਿੰਦੇ ਆਪਾਂ, ਮੱਖੀਆਂ ਨਾ ਜਾਣ। ਤੇ ਚਲੋ ਆਪਾਂ ਵੀ ਢੱਕਤੇ। ਤੇ ਇੱਧਰ ਬਣਾਈ ਹੈ ਮੰਮਾ ਨੇ ਕੱਦੂ ਦੀ ਸਬਜ਼ੀ, ਦੁੱਧ ਪਾਵਾਂਗੇ ਜੀ ਇਹਦੇ ਚ ਆਪਾਂ।
ਤੇ ਬਹੁਤ ਸਾਰਾ ਰੱਖੜੀ ਦਾ ਤਿਉਹਾਰ ਚੱਲਿਆ। ਅਮਨ ਨੇ ਵੀ ਬਹੁਤ ਸਾਰੀਆਂ ਰੱਖੜੀਆਂ ਬੰਨੀਆਂ, ਫੋਨ ਕਰ ਕਰ ਬੰਨ੍ਹਾਈਆਂ। ਭਾਈ ਮਹਾਰਾਜ ਤੰਦਰੁਸਤੀ ਰੱਖੇ, ਹਨਾ। ਚਲੋ ਹਰੇਕ ਇਹਦਾ ਸਤਿਕਾਰ ਕਰਦਾ, ਮਾਣ ਕਰਦਾ ਵੀ ਭੈਣੇ ਮੇਰੇ ਵੀ ਰੱਖੜੀ ਬੰਨ੍ਹ ਜਾ, ਮੇਰੇ ਵੀ ਬੰਨ੍ਹ ਜਾ, ਵੀ ਵਿਚਾਰੀ ਦੇ ਕੋਈ ਗੱਲ ਚਿੱਤ ਤੇ ਨਾ ਆਵੇ, ਹਨਾ। ਭੈਣ ਭਾਈ ਦਿਲਾਸਾ ਦੇਣ ਵਾਲੇ ਹੁੰਦੇ ਨੇ ਪੁੱਤ। ਜਿਹੜੀ ਮਨ ਨੂੰ ਠੋਕਰ ਹੁੰਦੀ ਆ, ਉਹ ਤਾਂ ਡੂੰਘੀ ਹੁੰਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਧੰਨਵਾਦ ਭੈਣ ਭਾਈਆਂ ਦਾ ਜੀ, ਜਿਹੜੇ ਇਹਨੂੰ ਖੁਸ਼ੀ ਦਾ ਮੌਕਾ ਦਿੰਦੇ ਨੇ ਵੀ ਹੱਸੂਗੀ, ਖੇਡੂਗੀ ਸਾਡੇ ਨਾਲ, ਹੈਂ, ਸਾਡੇ ਹੱਥ ਤੇ ਰੱਖੜੀ ਬੰਨੂਗੀ। ਤੇ ਧੰਨਵਾਦ ਉਹਨਾਂ ਦਾ, ਇਹਦੇ ਭਰਾਵਾਂ ਦਾ, ਮਾਮੇ ਦੇ ਮੁੰਡਿਆਂ ਦਾ, ਨਣਦੋਈਆਂ ਦਾ, ਮਾਸੀ ਦੇ ਮੁੰਡਿਆਂ ਦਾ ਬਹੁਤ ਬਹੁਤ ਜ਼ਿਆਦਾ, ਜਿਹਨਾਂ ਨੂੰ ਸਹਿਯੋਗ ਦਿੰਦੇ ਨੇ ਬਹੁਤ ਜ਼ਿਆਦਾ ਭਾਰੀ, ਹੈ ਨਾ। ਲੈ ਗਿਆ, ਤੁਹਾਨੂੰ ਦਿਖਾਊਗੀ ਜੇ ਟਾਈਮ ਲੱਗਿਆ ਹੁਣ। ਰੱਖੜੀ ਦੇ ਤਿਉਹਾਰ ਤੇ ਚੂੜੀਆਂ ਲਿਆਈ। ਕਿਉਂ ਪੈਸੇ ਕਾਫੀ ਬਣ ਗਏ, ਕਹਿੰਦੀ ਮੈਂ ਖਰਾਬ ਨਹੀਂ ਕਰਦੀ ਮੰਮੀ, ਮੈਂ ਚੂੜੀਆਂ ਲਿਆਵਾਂ। ਮੈਂ ਕਿਹਾ ਲਿਆ ਭਾਈ। ਚਲੋ, ਫਰਜ਼ ਬਣਦਾ ਹੀ ਹੈ ਹਨਾ, ਚੀਜ਼ ਬਣ ਜਾਂਦੀ ਆ। ਚਾਂਦੀ ਵੀ ਸੋਨੇ ਬਰੋਬਰ ਹੀ ਆ ਹੁਣ ਤਾਂ, ਚਾਂਦੀ ਬਥੇਰੀ ਮਹਿੰਗੀ ਆ। ਚਲ ਕਦੇ ਨਾ ਕਦੇ ਪਾਏ ਜਾਣਗੀਆਂ। ਦੇਖਾਂ ਮੇਰੀ ਭਰਜਾਈ ਹੈ ਇੱਥੇ ਭੂਆ ਦੀ ਨੂੰ। ਉਹ ਕਹਿੰਦੀ ਤੂੰ ਆ ਭੈਣੇ ਰੱਖੜੀ ਬੰਨ੍ਹਣ, ਆ ਭੈਣੇ ਰੱਖੜੀ ਬੰਨ੍ਹਣ, ਹਟੀ ਨੀ ਫੋਨ ਕਰਨ। ਦੋ ਤਿੰਨ ਦਿਨ ਫੋਨ ਕਰਦੀ ਰਹੀ, ਮੈਂ ਕਿਹਾ ਕੁਲਵਿੰਦਰੇ ਰਹਿਣ ਦੇ, ਜੋਰਾਵਰ ਦੀ ਮਾਂ, ਜਸਨ ਦੀ ਮੰਮੀ ਕੁਲਵਿੰਦਰ ਕੌਰ, ਤੁਹਾਨੂੰ ਪਤਾ ਹੀ ਹੈ, ਤੀਆਂ 'ਚ ਵੀ ਮਸ਼ਹੂਰ ਰਹਿੰਦੀ ਆ ਉਹ, ਹਨਾ। ਤੇ ਕਹਿੰਦੀ ਨਹੀਂ ਭੈਣੇ ਸਾਡੇ ਤਾਂ ਆ। ਇੱਕ ਮੈਨੂੰ ਕਿੱਡਾ ਪਿਆਰਾ ਸੂਟ ਦਿੱਤਾ ਉਹਨੇ, ਕਿੰਨਾ ਸੋਹਣਾ ਵਧੀਆ ਸੂਟ। ਤੇ ਕਹਿੰਦੀ ਤੇਰੇ ਸਮਾਉਣ ਵਾਲਾ ਸੂਟ ਲਿਆਈ ਆ, ਸਮਾ ਕੇ ਪਾ, ਹਨਾ। ਜਿਹੜਾ ਕੋਈ ਚਾਵਾਂ ਨਾਲ ਦੇਵੇ ਸੂਟ, ਉਹ ਜੀ ਲਾ ਕੇ ਮੈਂ ਸਮਾਉਂਗੀ, ਹੁਣ ਪਾਉਂਗੀ ਇਹਨੂੰ ਸਮਾ ਕੇ ਫਿਰ। ਸੂਟ ਬਥੇਰੇ ਨੇ, ਸੂਟਾਂ ਦਾ ਕੋਈ ਤੋੜਾ ਨਹੀਂ। ਜਦੋਂ ਅਗਲਾ ਜੀ ਕਰਕੇ ਦਿੰਦਾ ਤੇ ਕਿੱਡਾ ਸੋਹਣਾ ਪਾਉਣ ਵਾਲਾ ਸੂਟ ਹੈ, ਹਨਾ। ਬਹੁਤ ਵਧੀਆ ਸੂਟ ਹੈ, ਰੰਗ ਫਿੱਕਾ ਵਧੀਆ ਤੇ ਕੱਪੜਾ ਕੂਲਾ ਕੂਲਾ ਬਣਾਈ ਸੋਹਣਾ ਵਧੀਆ। ਮਹਾਰਾਜ ਇਹਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ। ਇਹ ਕੋਈ ਮੈਂ ਸੂਟ ਦੀ ਭੁੱਖੀ ਨਹੀਂ, ਇਹ ਤਾਂ ਮਾਨ ਤਾਨ ਆ, ਉਹਨੇ ਸਤਿਕਾਰ ਕਰਿਆ ਵਿਚਾਰੀ ਨੇ, ਹਨਾ। ਤੇ ਆਂਦੀ ਤੀ, ਕਹਿੰਦੀ ਮੈਥੋਂ ਚੁੰਨੀ ਡਾਈ ਨਹੀਂ ਕਰਾਈ ਗਈ ਭੈਣੇ, ਮੈਨੂੰ ਚੁੰਨੀ ਫੜਾ ਦੇ ਤੂੰ, ਮੈਂ ਡਾਈ ਕਰਾ ਕੇ ਦੇ ਦੂੰ, ਆਹ ਦੁਪੱਟਾ ਨਾਲ ਇਹਦੇ। ਮੈਂ ਕਿਹਾ ਕੋਈ ਨਾ ਕੁਲਵਿੰਦਰੇ, ਡਾਈ ਤਾਂ ਮੈਂ ਕਰਾ ਲਿਆਊਂ।
ਜਿਹੜਾ ਮਾਨ ਤਾਨ ਨਾਲ ਭੈਣ ਭਾਈ ਜਾ ਸੱਦੇ ਨਾ, ਉਹਨੂੰ ਜਾਣਾ ਜ਼ਰੂਰ ਚਾਹੀਦਾ। ਚੁੰਨੀ ਖੁੱਲੀ ਹੈ, ਦੇਖੋ ਆਪਾਂ ਡਾਈ ਕਰਾ ਲਾਂਗੇ। ਨਾ ਰੇਸ਼ਮੀ ਨਹੀਂ ਹੈਗੀ, ਸੂਤੀ ਚੁੰਨੀ ਆ ਵਧੀਆ। ਤੇ ਇਹਨੂੰ ਸੂਟ ਨਾਲ ਦੀ ਡਾਈ ਕਰਾ ਲਾਂਗੇ ਤੇ ਕਿਤੇ ਬਾਹਰ ਅੰਦਰ ਪਾ ਲਿਆ ਕਰਾਂਗੇ, ਹਨਾ ਪੁੱਤ? ਤੇ ਬੁੜੀਆਂ ਨੂੰ ਹੋਇਆ, ਕੁੜੀਆਂ ਨਹੀਂ ਹੋਇਆ, ਇਹਨਾਂ ਤਾਂ ਸੂਟਾਂ ਦੀਆਂ ਗੱਲਾਂ ਹੁੰਦੀਆਂ ਨੇ। ਤੁਸੀਂ ਕਹੋਗੇ ਬੀਬੀ ਵੀ ਸੂਟਾਂ ਦੀਆਂ ਗੱਲਾਂ ਕਰਨ ਬਹਿ ਗਈ। ਤੇਰਾ ਵਰਗੀ ਭਰਜਾਈ ਨੇ ਸੂਟ ਦਿੱਤਾ, ਆਪਾਂ ਜੀ ਕਰਕੇ ਸਮਾ ਕੇ ਜੀ ਕਰਕੇ ਹੰਢਾਵਾਂਗੇ। ਮਹਾਰਾਜ ਬੱਚਿਆਂ ਨੂੰ ਤੰਦਰੁਸਤੀ ਰੱਖੇ ਭਾਈ। ਧੀਆਂ ਤਾਂ ਸੁੱਖੀ ਮੰਗਦੀਆਂ ਹੁੰਦੀਆਂ ਨੇ, ਹਨਾ? ਮਾਪਿਆਂ ਨੂੰ ਸੁੱਖੀ ਮੰਗਦੀਆਂ ਹੁੰਦੀਆਂ ਨੇ ਧੀਆਂ ਤਾਂ। ਮਹਾਰਾਜ ਤਰੱਕੀਆਂ ਦੇਵੇ ਸਾਰਿਆਂ ਨੂੰ। ਤੇ ਇਹਨੇ ਆਪਣੀਆਂ ਗੱਲਾਂ ਬਾਤਾਂ ਪੁੱਤ। ਅਮਨ ਫਿਰਦੀ ਆ ਜੋਰਾਂ ਤੇ ਕੰਮ ਕਰਦੀ ਭੱਜੀ, ਕੰਮ ਕਿਹੜਾ ਮੁੱਕਦੇ ਨੇ। ਇੱਕ ਅੱਜ ਝੜ ਨੇ ਬਹੁਤ ਤੰਗ ਕਰੇ, ਇੱਕ ਰਿਸ਼ਤੇਦਾਰ ਆ ਗਏ ਸਵੇਰ ਤੋਂ ਤੇ ਇੱਕ ਝਾੜ ਉੱਤੋਂ ਬਹੁਤ ਜ਼ਿਆਦਾ ਝੜ ਦਾ ਕੰਮ ਚੱਲਿਆ। ਚਲ ਮੀਂਹ ਤਾਂ ਕੋਈ ਮਾੜਾ ਨਹੀਂ ਆ, ਕਣਮਣ ਕਣੀ ਹੈ ਜਿਹੜੀ ਉਹ ਔਖਾ ਕਰਦੀ ਹੈ। ਰੰਗ ਬਹੁਤ ਸੋਹਣਾ ਪੁੱਤ ਸੂਟ ਦਾ, ਹਨਾ? ਮੈਨੂੰ ਤਾਂ ਬਹੁਤ ਪਸੰਦ ਆਇਆ, ਮੇਰੀਆਂ ਧੀਆਂ ਨੂੰਹਾਂ ਨੂੰ ਪਸੰਦ ਆਊਗਾ। ਤੇ ਕੱਪੜਾ ਵੀ ਬਹੁਤ ਵਧੀਆ ਕੂਲਾ ਕੂਲਾ। ਮਹਾਰਾਜ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ ਉਹਦੇ ਬੱਚਿਆਂ ਨੂੰ, ਨਾਲੇ ਉਹਨੂੰ, ਨਾਲੇ ਮੈਨੂੰ ਪਾਉਣ ਵਾਲੇ ਨੂੰ, ਹਨਾ? ਖੁਸ਼ੀ ਦੇ ਮੌਕੇ ਆਉਂਦੇ ਰਹਿਣ ਤੇ ਆਪਾਂ ਖੁਸ਼ੀ ਦੇ ਮੌਕਿਆਂ ਤੇ ਤਿਉਹਾਰ ਵਿਹਾਰ ਪੁੱਤ ਮਨਾਉਂਦੇ ਰਹੀਏ, ਠੀਕ ਹੈ ਨਾ? ਹਾਂ ਵੀ ਨੀਤੂ, ਦੇਖਾ ਤੇਰਾ ਸੂਟ ਕਿਹਾ ਜਿਹਾ ਜਿਹੜਾ ਮਾਸੀ ਨੇ ਦਿੱਤਾ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਵੈਸੇ ਤਾਂ ਮੈਂ ਤੁਹਾਨੂੰ ਮਿਲੀ ਪਈ ਸੀਗੀ, ਰਸੋਈ 'ਚ ਆਟਾ ਗੁੰਨਦੀ ਸੀਗੀ।
ਆਟਾ ਗੁੰਨ ਕੇ ਆਈ ਹੈ ਵਿਚਾਰੀ
ਤੇ ਹਾਂ, ਤੇ ਆ ਹੈਗਾ ਜੀ ਬੀਬੀ, ਆ ਦਿੱਤਾ ਮੈਨੂੰ ਮੇਰੀ ਮਾਸੀ ਨੇ ਸੂਟ,
ਆਟਾ। ਅੱਛਾ, ਮੈਂ ਤਾਂ ਦੇਖਿਆ ਵੀ ਨਹੀਂ ਉਹਦੇ ਕੰਮ ਚ ਆਵਾਜਾਈ।
ਇਹਦੇ ਨਾਲ ਦੀ ਚੁੰਨੀ ਹੈਗੀ। ਤੇ ਆਹ ਦੇਖੋ ਜੀ, ਗਲਮਾ ਬਹੁਤ ਸੋਹਣਾ ਹੈਗਾ ਇਹਦਾ,
ਇਹ ਦਿੱਤਾ ਇਹਦੀ ਬਬਲੀ ਮਾਸੀ ਨੇ ਨੂਰ ਦੇ ਰੱਖੜੀ ਬਣਾ ਕੇ।
ਬਟਨ ਨਾਲ। ਇਹ ਹੈਗੀ ਹੈ ਜੀ
ਸਲਵਾਰ
ਸਲਵਾਰ, ਪਰ ਆਪਾਂ ਉਹ ਬਣਾਵਾਂਗੇ,
ਚੁੰਨੀ ਇੱਥੇ ਪਈ ਹੋਊ ਪਰਾਂ ਨੂੰ,
ਆਪਾਂ ਪਲਾਜ਼ੋ ਬਣਾਵਾਂਗੇ। ਤੇ ਚੁੰਨੀ ਮੰਮਾ ਨੇ ਧੋਤੀ ਜੀ, ਤੇ ਇਹ ਬਸ ਸਿਲਾਈ ਦੇਵਾਂਗੇ ਆਪਾਂ।
ਨਾਲ ਚੁੰਨੀ ਆ ਇਹਦੇ।
ਬੀਬੀ, ਕੱਲ੍ਹ ਨੂੰ ਸਿਲਾਈ ਦੇਵਾਂਗੇ।
ਹਾਂ, ਦੇ ਆਵਾਂਗੇ। ਮੈਂ ਵੀ ਸੂਟ ਫੜ ਕੇ ਲਿਆਉਂਗਾ ਉਹਦਾ ਜਿਹੜਾ ਤੁਹਾਨੂੰ ਪਤਾ ਦਿਖਾਇਆ ਤੀ ਵੀ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਰੱਖੜੀ ਦੇ ਪੈਸੇ ਇਕੱਠੇ ਹੋ ਜਾਂਦੇ ਨੇਗੇ, ਤੇ
ਦੇਖੋ ਅਮਨ ਨੇ ਖਰਾਬ ਨਹੀਂ ਕਰੇ ਰੱਖੜੀਆਂ ਦੇ ਪੈਸੇ।
ਮੰਮਾ ਨੇ ਪੈਸੇ ਖਰਾਬ ਨਹੀਂ ਕੀਤੇ ਹੈਗੇ। ਤੇ ਮੰਮਾ ਨੇ ਲਿਆਂਦੀਆਂ ਚਾਂਦੀ ਦੀਆਂ ਚੂੜੀਆਂ ਤੇ ਭੀਖੀ ਤੋਂ ਲਿਆਏ ਨੇਗੇ।
ਕਹਿੰਦੀ ਮੈਂ ਲਿਆਵਾਂ ਮੰਮਾ, ਮੈਂ ਕਿਹਾ ਲਿਆ ਲਿਆ ਭਾਈ।
ਦੇਖੋ ਜੀ, ਕਿੰਨਾ ਸੋਹਣਾ ਨਾ ਡਿਜ਼ਾਈਨ, ਦੋ ਨੇਗੀਆਂ।
ਬਹੁਤ ਸੋਹਣਾ ਡਿਜ਼ਾਈਨ ਹੈ। ਚਾਂਦੀ ਵੀ ਸੋਨੇ ਬਰੋਬਰ ਆ, 1100 ਨੂੰ ਆ। ਬਸ ਅੱਜ ਕੱਲ੍ਹ ਮਹਿੰਗੀ ਹੋ ਜਾਂਦੀ।
ਇਹ ਹੈਗੀਆਂ ਨੇ ਜੀ ਚਾਂਦੀ ਦੀਆਂ।
ਕਮੈਂਟ ਕਰਕੇ ਜ਼ਰੂਰ ਦੱਸਿਓ ਮੇਰਾ ਸੂਟ ਕਿਵੇਂ ਦਾ ਲੱਗਿਆ ਤੇ ਚੂੜੀਆਂ ਕਿਵੇਂ ਦੀਆਂ ਲੱਗੀਆਂ।
ਕਿਵੇਂ ਦਾ ਬੀਬੀ ਦਾ ਸੂਟ ਲੱਗਿਆ?
ਹਾਂ, ਕਿਵੇਂ ਦਾ ਬੀਬੀ ਦਾ ਸੂਟ ਲੱਗਿਆ।
ਅਮਨ ਨੂੰ ਦਿੱਤਾ ਗੁਰਮੀਤ ਨੇ ਸੂਟ ਤੇ ਨੀਤੂ ਨੂੰ ਵੀ ਦਿੱਤਾ ਗੁਰਮੀਤ ਨੇ ਸੂਟ, ਉਹਦੇ ਤੇ ਅਸੀਂ ਸਿਲਾਈ ਕਰਨੇ, ਬਹੁਤ ਸੋਹਣਾ ਕੱਪੜੇ ਨੇ।
ਆ ਦੇਖੋ ਜੀ, ਤੁਹਾਨੂੰ ਨੇੜੋਂ ਦਿਖਾ ਦਿੰਦੇ ਆ, ਐਵੇਂ ਹੈਗਾ ਡਿਜ਼ਾਈਨ। ਇਹ ਹੈਗੀਆਂ ਜੀ ਦੋ ਚੂੜੀਆਂ।
ਤਿੰਨੇ ਕੁੜੀਆਂ ਨੇ ਸੂਟ ਦਿੱਤੇ ਨੇ, ਸਿਲਾਈ ਕਰਨੇ ਦੇਤੇ, ਜਦੋਂ ਸਿਲਾਈ ਕਰਕੇ ਆ ਗਏ ਤੁਹਾਨੂੰ ਫੇਰ ਦਿਖਾਵਾਂਗੇ। ਤੇ ਗੁਰਮੀਤ ਨੇ, ਹਰਪ੍ਰੀਤ ਨੇ ਤੇ ਅੰਮ੍ਰਿਤ ਨੇ, ਤਿੰਨਾਂ ਨੇ ਸੂਟ ਦਿੱਤੇ ਨੇ ਅਮਨ ਨੂੰ ਰੱਖੜੀ ਨਾਲ।
ਆ ਮੇਰੇ ਸੂਟ ਦੁਬਾਰਾ ਦੁਬਾਰਾ ਦਿਖਾ ਦਿਓ।
ਤੇ
ਤੇ ਤੁਸੀਂ ਦੁਬਾਰਾ ਦੇਖ ਲਓ ਜੀ ਮੇਰੇ ਸੂਟ।
ਸਵਾਰ ਕੇ ਸੋਹਣਾ ਰੰਗ ਤੇਰਾ, ਵਧੀਆ, ਬਹੁਤ ਸੋਹਣਾ ਰੰਗ ਆ।
ਨੈਕ ਤੇ ਬਟਨ ਲੱਗੇ ਹੋਏ ਨੇਗੇ।
ਹਾਂ, ਰੰਗ ਵੀ ਪਿਆਰਾ ਪਿਆਰਾ। ਬਬਲੀ ਮਾਸੀ ਜੀ ਕਰਕੇ ਦਿੱਤਾ ਬਬਲੀ ਮਾਸੀ ਨੇ ਸੂਟ। ਦੇਖੋ ਸਲਵਾਰ ਵੀ ਲੈਣ ਵਾਲੀ ਹੈ, ਸੂਤੀ ਸੂਤੀ ਕੱਪੜਾ ਬਹੁਤ ਹੀ ਵਧੀਆ, ਸੂਤੀ ਸੂਤੀ। ਰੇਸ਼ਮੀ ਕਿਸੇ ਤੋਂ ਨਹੀਂ ਪੈਂਦੇ ਹੁਣ, ਨੀਤੂ ਤੋਂ ਤਾਂ ਆਪ ਨਹੀਂ ਪੈਂਦੇ ਹੈਗੇ।
ਅੱਜ ਆਇਆ ਜੀ ਡੈਡੀ ਮੇਰੇ ਨਾਨਕਿਆਂ ਤੋਂ। ਤੁਸੀਂ ਦੇਖੀ ਹੋਊਗੀ ਪ੍ਰਭਜੋਤ ਸਕੂਲ ਨਹੀਂ ਜਾਂਦੀ ਸੀਗੀ, ਵਿਚਰ ਗਈ। ਉਹਨੂੰ ਪਤਾ ਸੀਗਾ ਬਾਈ ਛੱਡ ਕੇ ਵਗ ਜੂਗਾ।
ਹੁਣ ਭਾਲਦੀ ਫਿਰਦੀ ਆ ਵਿਚਾਰੀ ਬਾਈ ਨੂੰ।
ਹੋਰ ਭਾਲਦੀ ਫਿਰਦੀ ਆ, ਰੋਂਦੀ ਆ ਲੱਗਦਾ ਹੈ ਤਾਂ।
ਬਸ ਕੀ ਕਰੇ, ਉਹਦਾ ਮਾਰੇ ਹੀ ਗਿਆ ਸੀਗਾ, ਬਾਈ ਆ ਜਾ, ਬਾਈ ਆ ਜਾ, ਮੈਂ ਰਾਹ ਡੀਕਦੀ ਆ।
ਉਹ ਤਾਂ ਜੀ ਗੇਟਾਂ 'ਚ ਖੜੀ ਰਹਿੰਦੀ ਸੀ, ਬਾਈ ਆ ਜਾ, ਮੈਂ ਤੇਰਾ ਵੇਟ ਕਰਦੀ ਗੇਟਾਂ 'ਚ। ਤੇ ਚਲੋ ਹੁਣ ਸ਼ੁਕਰ ਹੈ ਸਾਨੂੰ ਤਿੰਨ ਛੁੱਟੀਆਂ ਨੇਗੀਆਂ, ਆਰਾਮ ਦੇ ਨਾਲ 3 ਦਿਨ ਘਰੇ ਰਹਾਂਗੇ। ਤੇ ਦੇਖੋ ਜੀ, ਕੱਲ੍ਹ ਨੂੰ ਹੈਗੀ ਆ 15 ਅਗਸਤ, ਤੇ 15 ਅਗਸਤ ਦੀਆਂ ਐਡਵਾਂਸ 'ਚ ਵਧਾਈਆਂ ਜੀ ਤੁਹਾਨੂੰ ਸਾਰਿਆਂ ਨੂੰ, ਕੰਗ੍ਰੈਚੁਲੇਸ਼ਨਸ। ਠੀਕ ਹੈ ਜੀ। ਤੇ ਅਸੀਂ ਸੈਲੀਬ੍ਰੇਟ ਕੀਤਾ ਸੀਗਾ ਕੱਲ੍ਹ ਅਸੀਂ ਸੈਲੀਬ੍ਰੇਟ ਕੀਤਾ ਸੀਗਾ 15 ਅਗਸਤ। ਤੇ ਅੱਜ ਜਦੋਂ ਨਾ ਮਤਲਬ ਬਟਵਾਰਾ ਹੋਇਆ ਸੀਗਾ ਪਾਕਿਸਤਾਨ ਤੇ ਇੰਡੀਆ ਦਾ, ਤੇ ਅੱਜ ਆਹ ਸੈਲੀਬ੍ਰੇਟ ਕੀਤਾ ਸੀਗਾ। ਤੇ ਸਕੂਲ 'ਚ ਬਹੁਤ ਮਜ਼ਾ ਆਉਂਦਾ ਜੀ, ਜੇ ਕੁਛ ਵੀ ਸੈਲੀਬ੍ਰੇਟ ਹੁੰਦਾ ਹੋਵੇ ਹੈ ਨਾ, ਮਜ਼ਾ ਹੀ ਅੱਡ ਹੁੰਦਾ ਗਾ।
ਚਲੋ ਨੀਤੂ ਨੇ ਕਰਿਆ ਸੀ ਸਕੂਲ ਚ ਪ੍ਰੋਗਰਾਮ।
ਤੇ ਮੇਰਾ ਹੈਗਾ ਸੀਗਾ ਜੀ ਡਾਂਸ,
ਚੱਲ
ਤੇ ਕੱਲ੍ਹ ਨੂੰ ਹਨਾ ਜਿਹੜਾ ਮਤਲਬ ਡਾਂਸ ਹੈਗਾ ਉਹ ਕੱਲ੍ਹ ਨੂੰ ਮੈਮ ਪਾਉਣਗੇ। ਤੇ ਸਾਡਾ ਸਕੂਲ ਦਾ ਨਾਮ ਹੈਗਾ ਜੀ ਅਕਾਲ ਅਕੈਡਮੀ ਰਾਗੀਆ, ਡਿਸਟ੍ਰਿਕਟ ਬਰਨਾਲਾ। ਚਲੋ ਤੇ ਕਰੋ ਜੀ ਬੀਬੀ ਨਾਲ ਗੱਲਾਂ, ਮੈਂ ਵੀ ਕੰਮ ਕਰਦੀ ਹੈਗੀ, ਦੋ ਤਿੰਨ ਕੰਮ ਰਹਿ ਗਏ।
ਦੇਖੋ ਜ਼ਰੂਰ ਜਿਹਨੂੰ ਜਿਹਨੂੰ ਮੂਹਰੇ ਆਇਆ। ਤੂੰ ਵੀ ਬਹਿ ਜਾ, ਤੂੰ ਵੀ ਬਹਿ ਜਾ।
ਮੈਂ ਕੰਮ ਕਰਦੀ ਹਾਂ, ਮੈਂ ਤਾਂ ਬੈਠੇ ਨਹੀਂ ਹੁੰਦਾ।
ਦੇਖੋ ਨੀਤੂ ਦੀਆਂ ਗੱਲਾਂ ਬਾਤਾਂ।
ਤੇ ਦੇਖੋ ਜੀ, ਆਪਣੀ ਗਾਂ ਖੜੀ ਹੈਗੀ, ਬੀਬੀ ਧਾਰ ਚੋਣ ਲੱਗੀ ਹੈਗੀ।
ਦੇਖੋ ਪਤਾ ਨਹੀਂ ਕੀ ਗਰੋ ਚੱਕਰ ਹੋਇਆ ਵਿਚਾਰੀ ਤੇ, ਹਨਾ।
ਤੇ ਆਹ ਦੇਖੋ ਸਾਡੀ ਗਾਂ ਦੇ ਨਾ ਮੂੰਹ ਤੇ ਕੀ ਹੋ ਗਿਆ।
ਤੇ ਟੀਕੇ ਲਵਾਏ ਨੇ ਡਾਕਟਰ ਦੀ। ਆ ਦੇਖੋ ਐ ਇੰਨਾ ਸੁੱਜਿਆ ਪਿਆਗਾ, ਬਾਹਲੀ ਗਲ ਸੁੱਜ ਗਿਆ ਇਹਦਾ ਤਾਂ ਥੱਲੇ ਥਾਂ।
ਥੋੜੇ ਥੋੜੇ ਕੱਖ ਇਹਨੂੰ ਆਇਆ ਵੀ ਕੀ ਕਰਨਗੇ, ਦੇਖੋ।
ਡਰਦੀ ਹੈ ਜੀ ਇਹ ਫੋਨ ਤੋਂ ਮਾੜਾ ਜਿਹਾ। ਦੇਖੋ ਜੀ।
ਦਿਖਾ। ਬਸ ਬਸ।
ਆ ਦੇਖੋ।
ਦੱਸੋ ਤੁਸੀਂ ਇਹ ਕੀ ਇਲਾਜ ਬਣਾਈਏ ਇਹਦਾ? ਕਮੈਂਟ
ਕੀ ਹੋਇਆ ਜੀ, ਐਂ ਵੀ ਦੇਖਿਓ ਹਨਾ।
ਵੀ ਡਾਕਟਰ ਤਾਂ ਕੁਛ ਲੜ ਗਿਆ ਹੋਊਗਾ ਪੁੱਤ, ਲੜਨ ਵਾਲੀ ਇਹ ਗੱਲ ਆ ਇਹ ਕਿ ਕੀ ਆ ਭਲਾ? ਇਹ ਤਾਂ ਇੰਨਾ ਬੱਲ ਹੋਇਆ ਪਿਆ, ਕੰਨ ਤੋਂ ਲਾ ਕੇ ਥੱਲੇ ਥਾਈਂ ਸੋਜ ਆ, ਠੋਡੀ ਥਾਈਂ।
ਆ ਦੇਖੋ ਜੀ, ਮੂੰਹ ਤੇ, ਮੂੰਹ ਤੇ ਆ।
ਇਹ ਤਕਲੀਫ ਮੰਨਦੀ ਆ।
ਹੁਣ ਡਰਦੀ ਹੈ ਜੀ ਇਹ ਫੋਨ ਤੋਂ ਇੱਕ।
ਕਿਉਂ ਟੀਕੇ ਲਵਾਏ ਨੇਗੇ, ਡਰਦੀ ਹੈਗੀ ਤੇ ਕੱਖ ਥੋੜੇ ਥੋੜੇ ਖਾਦੇ ਜਾਂਦੇ ਨੇ, ਤਕਲੀਫ ਮੰਨਦੀ ਹੈ ਇਹਦੀ। ਮਖਿਆਲ ਵਾਂਗੂ ਲਮਕਦਾ ਦੇਖੋ। ਪਤਾ ਨਹੀਂ ਕੀ, ਸਾਡੇ ਤੇ ਤਾਂ ਸਾਧ ਸਤੀ ਚੜੀ ਰਹਿੰਦੀ ਆ। ਇੱਕ ਕੰਮ ਮਾੜਾ ਜਿਹਾ ਲੋਟ ਕਰਦੇ ਆ, ਦੂਜਾ। ਹੁਣ ਸਵੇਰ ਦੀ ਇੰਨੀ ਫਿਕਰ ਹੋਈ ਪਈ ਐ, ਜੇ ਸੱਚ ਜਾਣੋਗੇ ਜਿੰਨੀ ਵੀ ਕਹਿ ਦਿੰਦੇ, ਇਹ ਤਾਂ ਜ਼ਿਆਦੇ ਗਗਨੀ ਚੜ ਗਿਆ ਗਲ ਤਾਂ।
ਤੇ ਇਹ ਨਾ ਜੀ, ਮੈਂ ਜਦੋਂ ਸਕੂਲੋਂ ਆਈ ਸੀ, ਰੋਈ, ਮੰਮੀ ਵੀ ਰੋਈ ਜਾਂਦੀ ਸੀ ਇਹ।
ਅੱਖਾਂ 'ਚ ਪਾਣੀ ਡੇਗਦੀ ਆ, ਖਬਰ
ਅੱਖਾਂ 'ਚੋਂ ਪਾਣੀ ਡੋਲਦੀ ਸੀਗੀ।
ਜੇ ਹੁਣ ਉਹ ਦੂਜਾ ਡਾਕਟਰ ਕਿਹਾ ਤੇ ਉਹਨੂੰ ਕਹਿੰਦਾ ਉਹੀ ਹੋ ਜਾਂਦਾ, ਉਹੀ ਵਾਲਾ ਕਿੱਥੇ ਆ ਗੱਲ, ਇਹ ਤਾਂ ਐਡਾ ਹੋਇਆ ਪਿਆ, ਮਖਿਆਲ ਲੱਗਿਆ ਪਿਆ। ਹੁਣ ਤੇ ਡੈਡੀ ਖੇਤ ਵਗ ਗਿਆ ਆ ਕੇ, ਤਿੰਨ ਦਿਨਾਂ ਤੋਂ ਸੀਨੇ ਵਾਲ ਤੋਂ ਆਇਆਗਾ। ਹੁਣ ਗਿਆ ਖੇਤ ਗੇੜਾ ਮਾਰਨ। ਜਿਹੜਾ ਡਾਕਟਰ ਆਪਣੇ ਆਉਂਦਾ ਹੁੰਦਾ, ਉਹ ਤੇ ਵਿਸ਼ਵਾਸ ਹੁੰਦਾ, ਉਹ ਗਿਆ ਪਾਸੇ। ਤੜਕੇ ਟੀਕੇ ਲਾ ਗਿਆ ਤੇ ਉਹ ਪਾਸੇ ਆ ਕੇ ਫੇਰ ਆਊਗਾ ਵਿਚਾਰਾ।
ਤੇ ਚਲੋ ਠੀਕ ਹੈ ਜੀ, ਅੱਜ ਦੇ ਬਲੌਗ the and ਕਰਦੇ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ ਸਾਰਿਆਂ ਨੂੰ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹਦਾ ਮਸਲਾ ਕੀ ਹੱਲ ਹੋਊਗਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਪੁੱਤ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ।
ਤਿਆਰ ਹੋ ਗਈ ਹੈ ਪ੍ਰਭਜੋਤ ਸਕੂਲੇ ਜਾਣ ਨੂੰ। ਤਿਆਰੀ ਭਾਈ ਹੌਲੀ ਹੌਲੀ ਹੁੰਦੀ ਆ ਮੁੰਡੇ ਦੀ। ਨਹਾ ਧੋ ਕੇ, ਗੁੱਤਨੀਆਂ ਕਰਾ ਕੇ, ਯੂਨੀਫਾਰਮ ਪ੍ਰੈਸ ਵਾਲੀ ਪਾ ਕੇ, ਲਓ ਜੀ, ਸੂਟ ਬੂਟ ਪਾ ਲਏ ਨੇ, ਪ੍ਰਭਜੋਤ ਹੋ ਗਈ ਆ ਤਿਆਰ। ਹਨਾ ਪ੍ਰਭਜੋਤ? ਸਤਿ ਸ਼੍ਰੀ ਅਕਾਲ ਬੁਲਾਓ। ਪ੍ਰਭਜੋਤ, ਪ੍ਰਭ, ਓ ਪ੍ਰਭ।
ਜੋ ਦੇਖੀ, ਆ ਲੱਗ ਜਾਣਾ। ਪਾਣੀ ਵੀ ਹੈ, ਉਹ ਕਰਨੀ ਹੈ।
ਪ੍ਰਭ, ਆ ਪੈਨ ਦੇਵਾਂ ਤੈਨੂੰ ਪੈਨ? ਦੇਖੋ ਪ੍ਰਭਜੋਤ ਨਾਲ ਕੈਸੇ ਬੱਚੇ ਬੈਠੇ ਨੇ।
ਫੰਕਸ਼ਨ ਫੁੰਕਸ਼ਨ ਆੜੇ ਲਾਈ ਬੈਠੇ ਜਵਾਕ।